ਵਾਹਿਗੁਰੂ, ਵਾਹਿ।
ਮੈਂ ਸੁਖਬੀਰ ਸਿੰਘ ਮੰਗਟ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸਮਰਾਲਾ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਜਿੱਥੇ ਜਿੱਥੇ ਵੀ ਨਾਮ ਲੇਵਾ ਸੱਜਣ ਬਸਦੇ ਆ, ਸੰਗਤਾਂ ਬਸਦੀਆਂ, ਉਹਨਾਂ ਨੂੰ ਕੋਟਨ ਕੋਟਨ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਹਾਂ ਕਿ ਸਮੁੱਚੀ ਸਾਧ ਸੰਗਤ ਸਾਡੇ ਗੁਰੂਆਂ ਵੱਲੋਂ ਜਿਹੜੇ ਦਰਸਾਏ ਰਾਹ ਸੀ, ਕਿਉਂਕਿ ਉਹਨਾਂ ਨੇ ਕਿਹਾ ਇੱਕ ਓੰਕਾਰ, ਪਰਮਾਤਮਾ ਇੱਕ ਹੈ, ਸਾਂਝੀਵਾਲਤਾ ਦਾ ਸੁਨੇਹਾ ਔਰ ਸਾਰਿਆਂ ਨਾਲ ਪਿਆਰ ਨਾਲ ਰਹਿਣਾ, ਇਹ ਸੰਦੇਸ਼ ਸਾਡੇ ਗੁਰੂ ਸਾਨੂੰ ਦੇ ਕੇ ਗਏ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਵੀ ਉਹਨਾਂ ਨੇ ਕਿਹਾ ਹੈ। ਆਓ ਸਾਰੇ ਸੱਜਣ ਰਲ ਕੇ, ਸਾਰੀ ਸਾਧ ਸੰਗਤ ਰਲ ਕੇ ਉਹਨਾਂ ਦੇ ਦਿੱਤੇ ਜਿਹੜੇ ਸੰਦੇਸ਼ ਹੈ ਉਹਨਾਂ ਨੂੰ ਪੂਰਾ ਕਰੀਏ, ਧਰਤੀ ਨੂੰ ਬਚਾਈਏ, ਪਾਣੀ ਨੂੰ ਬਚਾਈਏ ਤੇ ਆਪਣੇ ਜਿਹੜੇ ਅਸੂਲ ਨੇ, ਉਹਨਾਂ ਵੱਲੋਂ ਦਰਸਾਏ ਰਾਹ ਨੇ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਫਿਰ ਮੈਂ ਆਪਣੇ ਵੱਲੋਂ ਇਸ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਸਮੁੱਚੀ ਸਾਧ ਸੰਗਤ ਨੂੰ ਦਿੰਦਾ। ਪਰਮਾਤਮਾ ਤੁਹਾਡਾ ਇਹ ਸਾਲ ਖੁਸ਼ੀਆਂ ਭਰਿਆ, ਹਾਸਿਆਂ ਭਰਿਆ ਰਹੇ।